ਹਾਜ਼ਰੀ ਲਵਾਉਣ ਬੱਬਲੀ ਖੋਸਾ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਰੋਂ ਨੇੜੇ ਆਏ ਹੋਏ ਰੱਬ ਸਰੋਤਿਆਂ ਨੂੰ ਆਪਣੇ ਵੱਲੋਂ ਮੇਰਾ ਪਰਿਵਾਰ, ਮੇਜਰ ਰਾਜਸਥਾਨੀ ਦਾ ਪਰਿਵਾਰ, ਸਿੰਗਲਾ ਪਰਿਵਾਰ ਜੋ ਸਾਡਾ, ਹੋਰ ਮੇਰੇ ਗੀਤਕਾਰ ਭਰਾ, ਸਭ ਵੱਲੋਂ ਮੈਂ ਜੀ ਆਇਆਂ ਨੂੰ ਕਹਿੰਦਾ। ਗੀਤਕਾਰਾਂ ਦੇ ਨਾਂ ਤਾਂ ਸਭ ਦੇ ਬਾਈ ਬੂਟੇ ਨੇ ਲਈ ਦਿੱਤੇ ਐ। ਬਾਈ ਸਿੱਧੂ ਯਾਤਰੀ ਵਾਲਾ ਵੀ ਰਹਿ ਗਿਆ ਸੀਗਾ, ਉਹ ਮੈਂ ਲੈ ਲੈਂਦਾ, ਉਹ ਵੀ ਪਹੁੰਚੇ ਨੇ। ਸਾਡਾ ਛੋਟਾ ਜਿਹਾ ਗੁਰਨਵਾਜ ਰਾਜਸਥਾਨੀ ਵੀ ਪਹੁੰਚਿਆ ਅੱਜ। ਸੋ ਬਹੁਤਾ ਸਮਾਂ ਨਹੀਂ ਲੈਂਦਾ ਮੈਂ, ਕੁਛ ਗੀਤਾਂ ਮੇਜਰ ਰਾਜਸਥਾਨੀ ਜੀ ਦੇ ਜੋ ਮੈਂ ਤੁਹਾਨੂੰ ਸੁਣਾਉਂਗਾ ਜੀ। ਇੱਕ ਗੀਤ ਉਹਨਾਂ ਦਾ ਰਿਕਾਰਡ ਹੋਣਾ ਸੀ, ਮੈਨੂੰ ਨਵੀਂ ਨੇ ਕਿਹਾ ਬਾਈ ਗਾਉਣਾ, ਸਥਾਈ ਅੰਤਰਾ ਬਾਈ ਗੀਤਾ ਦਿਆਲਪੁਰੇ ਦਾ ਨਵਾਂ ਗੀਤ ਹੈ, ਹਜੇ ਕੋਈ ਬਹੁਤਾ ਤਿਆਰ ਨਹੀਂ, ਫਿਰ ਵੀ ਮਨਜ਼ੂਰ ਕਰਨਾ। ਠੀਕ ਹੈ ਬਾਈ। ਦੋ ਸ਼ਬਦ ਤੈਨੂੰ ਹਮ ਦਰਦੀ ਦੇ ਵੀ ਕਹਿਣਾ ਸਕੀ, ਮਾਫ ਕਰੀ ਵੇ ਸੋਹਣਿਆ ਸਦਮਾ ਸਹਿ ਨਾ ਸਕੀ। ਮਸਾਂ ਸੰਭਾਲਿਆ ਮਸਾਂ ਚੰਨਾ ਵੇ ਦਿਲ ਡੋਲੇ ਖਾਂਦੇ ਨੂੰ। ਸਾਡਾ ਭਾਂਜਾ ਮੇਜਰ ਰਾਜਸਥਾਨੀ ਦਾ ਦੋਹਤਾ ਗਿੱਲ ਸਾਹਿਬ ਬਹੁਤ ਸਾਰਾ ਮਾਣ ਕਰਕੇ ਗਿਆ ਮੇਰਾ ਵੀਰ, ਮੇਰਾ ਪੋਤਾ ਛੋਟਾ ਜਿਹਾ। ਮਸਾਂ ਸੰਭਾਲਿਆ ਚੰਨਾ ਕਿਵੇਂ ਵੀ ਦਿਲ ਡੋਲੇ ਖਾਂਦੇ ਨੂੰ, ਕਿਵੇਂ ਵਧਾਈ ਦਿੰਦੀ ਵੇ ਮੈਂ ਤੈਨੂੰ ਵਿਛੜੇ ਜਾਂਦੇ ਨੂੰ, ਕਿਵੇਂ ਕੀ ਦਿੰਦੀ ਵੇ ਮੈਂ ਤੈਨੂੰ ਵਿਛੜੇ ਜਾਂਦੇ ਨੂੰ। ਭੁੱਬ ਨਿਕਲ ਗਈ ਮੇਰੀ ਦਿਲ ਤੇ ਫਿਰ ਗਈ ਤਾਰ ਚਨਾ, ਭੁੱਬ ਨਿਕਲ ਗਈ ਮੇਰੀ ਦਿਲ ਤੇ ਫਿਰ ਗਈ ਤਾਰ ਚਨਾ। ਜਾਲਪੁਰੇ ਦੇ ਗੀਤੇ ਬੰਦ ਪਿਆ ਵੇਖਿਆ ਬਾਹਰ ਚਨਾ, ਜਾਲਪੁਰੇ ਦੇ ਗੀਤੇ ਬੰਦ ਪਿਆ ਵੇਖਿਆ ਬਾਹਰ ਚਨਾ। ਚੰਦਰੀ ਯਾਦ ਤਾਂ ਆਈ ਹੋਵੇ ਇੱਕ ਟਿਕਟ ਕਟਾਉਂਦੇ ਨੂੰ, ਕਿਵੇਂ ਵਿਦਾਇਗੀ ਦਿੰਦੀ ਵੇ ਮੈਂ ਤੈਨੂੰ ਵਿਛੜੇ ਜਾਂਦੇ ਨੂੰ। ਕਿਵੇਂ ਵਿਦਾਇਗੀ ਦਿੰਦੀ ਵੇ ਮੈਂ ਤੈਨੂੰ ਵਿਛੜੇ ਜਾਂਦੇ ਨੂੰ। ਕਿਵੇਂ ਵਿਦਾਇਗੀ ਦਿੰਦੀ ਵੇ ਮੈਂ ਤੈਨੂੰ ਵਿਛੜੇ ਜਾਂਦੇ ਨੂੰ। ਬਸ ਬਈ ਇਹ ਸਰ ਸੁੱਖਾ ਜੀ ਅੰਤਰਾ ਹੈ। ਮੇਰਾ ਵੀਰ ਬਾਈ ਬੂਟਾ ਭਾਈ ਰੂਪਾ ਬਹੁਤ ਸਾਰਾ ਮਾਣ ਕਰਕੇ ਗਿਆ ਹੈ।
Hello hello.
ਸੋ ਇਸ ਦੇ ਨਾਲ ਮੈਂ ਬਾਈ ਵੱਲੋਂ ਹੀ ਸੀਗਾ ਕਿ ਮੈਂ ਤਾਂ ਗੀਤ ਲਾਉਣਾ, ਪਰ ਤੂੰ ਬਾਈ ਦੇ ਲਾਈ। ਸੋ ਪਹਿਲਾਂ ਬਾਈ ਬੂਟੇ ਦਾ ਗੀਤ, ਕਿਉਂਕਿ ਮੇਰੇ ਗੀਤ ਬਾਈ ਸਾਰੇ ਠੰਡੇ ਹੋਣਗੇ, ਮੈਂ ਤਾਂ ਆਪਣੇ ਗੁਰੂ ਜੀ ਨੂੰ ਸ਼ਰਧਾਂਜਲੀ ਉਹਨਾਂ ਦੇ ਗੀਤ ਗਾ ਕੇ ਦੇਣੀ ਹੈ, ਠੀਕ ਹੈ ਨਾ। ਨੱਚਣ ਟੱਪਣ ਵਾਲੇ ਹੋਰ ਵੀ ਬਥੇਰੇ ਸਿੰਗਰ ਆਏ ਆ। ਖੰਜਰ ਜੁਦਾਈਆਂ ਵਾਲਾ ਮੇਰੇ ਸੀਨੇ ਵਿੱਚ ਗੱਡ ਕੇ ਨੀ, ਰੋਂਦੇ ਵਿਲਕਦਿਆਂ ਨੂੰ ਤੂੰ ਤੁਰ ਗਈ ਸੀ ਛੱਡ ਕੇ ਨੀ। ਖੰਜਰ ਜੁਦਾਈਆਂ ਵਾਲਾ ਮੇਰੇ ਸੀਨੇ ਵਿੱਚ ਗੱਡ ਕੇ ਨੀ, ਰੋਂਦੇ ਵਿਲਕਦਿਆਂ ਨੂੰ ਤੂੰ ਤੁਰ ਗਈ ਸੀ ਛੱਡ ਕੇ ਨੀ। ਵਿੱਚ ਪਰਦੇਸਾਂ ਜਾ ਕੇ ਹੋਈ ਆਬਾਦ ਵੈਰਣੇ ਨੀ, ਨੀ ਅੱਜ ਤੈਨੂੰ ਕਿਵੇਂ ਅਚਾਨਕ ਆ ਗਈ ਸਾਡੀ ਯਾਦ ਵੈਰਣੇ ਨੀ। ਅੱਜ ਤੈਨੂੰ ਕਿਵੇਂ ਅਚਾਨਕ ਆ ਗਈ ਸਾਡੀ ਯਾਦ ਵੈਰਣੇ ਨੀ।
ਹਾਲਤ ਸਾਡੀ ਕਰ ਗਈ ਸੀ ਤੂੰ ਵਾਂਗ ਸ਼ਦਾਈਆਂ ਦੇ, ਰਹੇ ਭੋਗ ਦੇ ਦੁੱਖ ਤੇਰੇ ਸੰਗ ਅੱਖੀਆਂ ਲਾਈਆਂ ਦੇ, ਰਹੇ ਭੋਗ ਦੇ ਦੁੱਖ ਤੇਰੇ ਸੰਗ ਅੱਖੀਆਂ ਲਾਈਆਂ ਦੇ। ਸਾਥੋਂ ਕਿਹੜਾ ਹੋਇਆ ਸੀ ਅਪਰਾਧ ਵੈਰਨੇ ਨੀ, ਅੱਜ ਤੈਨੂੰ ਕਿਵੇਂ ਅਚਾਨਕ ਆ ਗਈ ਸਾਡੀ ਯਾਦ ਵੈਰਨੇ ਨੀ, ਅੱਜ ਤੈਨੂੰ ਕਿਵੇਂ ਅਚਾਨਕ ਆ ਗਈ ਸਾਡੀ ਯਾਦ ਵੈਰਨੇ ਨੀ। ਦੌਲਤ ਸ਼ੋਹਰਤ ਮਿਲ ਗਈ ਜੋ ਵਿੱਚ ਲਿਖੀ ਨਸੀਬਾਂ ਦੇ, ਮੁਖੜਾ ਫੇਰ ਗਈ ਜਦ ਮੰਦੜੇ ਹਾਲ ਗਰੀਬਾਂ ਦੇ, ਮੁਖੜਾ ਫੇਰ ਗਈ ਜਦ ਮੰਦੜੇ ਹਾਲ ਗਰੀਬਾਂ ਦੇ। ਉਦੋਂ ਕਿਉਂ ਨਾ ਸੁਣੀ ਸਾਡੀ ਫਰਿਆਦ ਵੈਰਨੇ ਨੀ, ਅੱਜ ਤੈਨੂੰ ਕਿਵੇਂ ਅਚਾਨਕ ਆ ਗਈ ਸਾਡੀ ਯਾਦ ਵੈਰਨੇ ਨੀ,
ਤੈਨੂੰ ਕਿਵੇਂ ਅਚਾਨਕ ਆ ਗਈ ਸਾਡੀ ਯਾਦ
ਵੈਰਨੇ ਨੀ। ਗੜਾਂ 'ਚ ਬਹਿ ਗਈ ਮੇਰੇ ਦੁਸ਼ਮਣ ਬਣ ਕੇ ਹਾਸਿਆਂ ਦੀ, ਜਾ ਹੁਣ ਸਾਨੂੰ ਲੋੜ ਨਹੀਂ ਤੇਰੇ ਦਰਵਾਸਿਆਂ ਦੀ, ਜਾ ਹੁਣ ਸਾਨੂੰ ਲੋੜ ਨਹੀਂ ਤੇਰੇ ਦਰਵਾਸਿਆਂ ਦੀ। ਤੇਰੇ ਤੋਂ ਹੋ ਗਿਆ ਸਾਡਾ ਦਿਲ ਸ਼ਾਦ ਵੈਰਨੇ ਨੀ, ਅੱਜ ਤੈਨੂੰ ਕਿਵੇਂ
ਅਚਾਨਕ ਆ ਗਈ ਸਾਡੀ ਯਾਦ ਵੈਰਨੇ ਨੀ,
ਅੱਜ ਤੈਨੂੰ ਕਿਵੇਂ ਅਚਾਨਕ ਆ ਗਈ ਸਾਡੀ ਯਾਦ ਵੈਰਨੇ ਨੀ। ਭਾਈ ਰੂਪੇ ਦਾ ਬੂਟਾ ਦਿਲੋਂ ਭੁਲਾ ਕੇ ਤੁਰ ਗਈ ਸੀ, ਉਮਰ ਨਿਆਣੀ ਰੋਗ ਅਵਲੜਾ ਲਾ ਕੇ ਤੁਰ ਗਈ ਸੀ, ਉਮਰ ਨਿਆਣੀ ਰੋਗ ਅਵਲੜਾ ਲਾ ਕੇ ਤੁਰ ਗਈ ਸੀ। ਉਦੋਂ ਤਾਂ ਤੇਰੇ ਰੱਬ ਵੀ ਨਹੀਂ ਸੀ ਯਾਦ ਵੈਰਨੇ ਨੀ, ਅੱਜ ਤੈਨੂੰ ਕਿਵੇਂ ਅਚਾਨਕ ਆ ਗਈ
ਸਾਡੀ ਯਾਦ ਵੈਰਨੇ
ਅੱਜ ਤੈਨੂੰ ਕਿਵੇਂ ਅਚਾਨਕ ਆ ਗਈ ਸਾਡੀ ਯਾਦ ਵੈਰਨੇ ਨੀ, ਨੀ ਸਾਡੀ ਯਾਦ ਵੈਰਨੇ ਨੀ, ਨੀ ਸਾਡੀ ਯਾਦ ਵੈਰਨੇ ਨੀ। ਮੇਰਾ ਵੀਰ ਬਾਈ ਬੂਟਾ, ਭਾਈ ਰੂਪਾ ਸਿੱਧੂ ਯਾਤਰੀ ਵਾਲਾ, ਬਾਈ ਰਾਜਕੌਰ ਸਿੰਘ ਵਾਲਾ, ਬਹੁਤ ਸਾਰੇ ਵੀਰ ਮਾਣ ਸਨਮਾਨ ਕਰਕੇ ਗਏ ਨੇ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸੋ ਇਸ ਦੇ ਨਾਲ ਹੀ ਚੰਦਰੀ ਬੁਲਾਉਣੋਂ ਹਟ ਗਈ, ਬਾਈ ਦੀਪੇ ਦਾ ਗੀਤ। ਸੋ ਮੇਰਾ ਫੇਵਰੇਟ ਗੀਤ ਹੈ, ਮੇਰੀ ਪਹਿਲੀ ਸਟੇਜ ਜਦੋਂ ਮੈਂ ਗਾਇਕੀ ਦੀ ਸ਼ੁਰੂਆਤ ਕੀਤੀ ਹੈ ਤਾਂ ਉਹ ਵੀ ਬਾਈ ਦੇ ਗੀਤ ਤੋਂ ਕੀਤੀ ਸੀਗੀ। ਮੇਰਾ ਛੋਟਾ ਭਤੀਜਾ ਕਹਿ ਸਕਦੇ ਹਾਂ ਵੀ ਰਾਮਪੁਰੇ ਤੋਂ ਸਿੰਗਲਾ ਪਰਿਵਾਰ ਤੋਂ ਬਹੁਤ ਸਾਰਾ ਮਾਣ ਕਰਕੇ ਗਿਆ ਮੇਰਾ ਵੀਰ। ਸੋ ਬਾਈ ਦਾ ਗੀਤ ਇੱਕੋ ਦਮ ਪੈ ਗਿਆ ਫਰਕ ਉਹਦੇ ਵਿੱਚ, ਲਾਸਟ ਕੈਸਟ ਚੰਦਰੀ ਬੁਲਾਉਣੋਂ ਹਟ ਗਈ, ਚੰਦਰਾ ਹੀ ਵਕਤ ਆਇਆ ਸੀਗਾ ਫਿਰ ਲਾਸਟ ਕੈਸਟ ਆਈ ਸੀ ਗੁਰੂ ਜੀ ਦੀ, ਉਸ ਦਾ ਟਾਈਟਲ ਗੀਤ। ਇੱਕੋ ਦਮ ਪੈ ਗਿਆ ਫਰਕ ਉਹਦੇ ਵਿੱਚ, ਹੁਣ ਮੈਨੂੰ ਮਿਲਣ ਦੀ ਕਰਦੀ ਨਾ ਖਿੱਚ। ਇੱਕੋ ਦਮ ਪੈ ਗਿਆ ਫਰਕ ਉਹਦੇ ਵਿੱਚ, ਹੁਣ ਮੈਨੂੰ ਮਿਲਣ ਦੀ ਕਰਦੀ ਨਾ ਖਿੱਚ। ਪਾ ਕੇ ਸੂਟ ਪਹਿਲਾਂ ਵਾਂਗੂ ਮੇਰੀ ਉਹ ਪਸੰਦ ਦਾ, ਸੂਟ ਪਹਿਲਾਂ ਵਾਂਗੂ ਮੇਰੀ ਉਹ ਪਸੰਦ ਦਾ, ਜਿਹੜੇ ਸਾਡੀ ਗਲੀ ਵਿੱਚ ਲਾਉਣੋਂ ਹਟ ਗਈ। ਚਾਰ ਲਾਵਾਂ ਲੈ ਕੇ ਉਹ ਮਾਹੀ ਦੀ ਬਣ ਗਈ, ਵਿਆਹ ਤੋਂ ਬਾਅਦ ਚੰਦਰੀ ਬੁਲਾਉਣੋਂ ਹਟ ਗਈ। ਚਾਰ ਲਾਵਾਂ ਲੈ ਕੇ ਉਹ ਮਾਹੀ ਦੀ ਬਣ ਗਈ, ਵਿਆਹ ਤੋਂ ਬਾਅਦ ਚੰਦਰੀ ਬੁਲਾਉਣੋਂ ਹਟ ਗਈ। ਇੱਕੋ ਦਮ ਪੈ ਗਿਆ ਫਰਕ ਉਹਦੇ ਵਿੱਚ। ਪੇਕੇ ਪਿੰਡ ਜਦੋਂ ਵੀ ਮਿਲਣ ਆਉਂਦੀ ਐ, ਗਿੱਲੇ ਕੇਸ ਕੋਠੇ ਚੜ੍ਹ ਕੇ ਸੁਕਾਉਂਦੀ ਆ। ਪੇਕੇ ਪਿੰਡ ਜਦੋਂ ਵੀ ਮਿਲਣ ਆਉਂਦੀ ਐ, ਗਿੱਲੇ ਕੇਸ ਕੋਠੇ ਚੜ੍ਹ ਕੇ ਸੁਕਾਉਂਦੀ ਐ। ਪਰ ਹੁਣ ਖੋਲ ਕੇ ਚੁਬਾਰੇ ਵਾਲੀ ਬਾਰੀ, ਪਰ ਹੁਣ ਖੋਲ ਕੇ ਚੁਬਾਰੇ ਵਾਲੀ ਬਾਰੀ, ਮੇਰੇ ਨਾਲ ਨਜ਼ਰਾਂ ਮਿਲਾਉਣੋਂ ਹਟ ਗਈ। ਚਾਰ ਲਾਵਾਂ ਲੈ ਕੇ ਉਹ ਮਾਹੀ ਦੀ ਬਣ ਗਈ, ਵਿਆਹ ਤੋਂ ਬਾਅਦ ਚੰਦਰੀ ਬੁਲਾਉਣੋਂ ਹਟ ਗਈ। ਚਾਰ ਲਾਵਾਂ ਲੈ ਕੇ ਉਹ ਮਾਹੀ ਦੀ ਬਣ ਗਈ, ਵਿਆਹ ਤੋਂ ਬਾਅਦ ਚੰਦਰੀ ਬੁਲਾਉਣੋਂ ਹਟ ਗਈ। ਇੱਕੋ ਦਮ ਪੈ ਗਿਆ ਫਰਕ ਉਹਦੇ ਵਿੱਚ। ਕੋਲੋਂ ਲੰਘ ਜਾਂਦੀ ਜਿਵੇਂ ਜਾਣਦੀ ਨਹੀਂ, ਜਾਣ ਬੁੱਝ ਕੇ ਉਹ ਪਹਿਚਾਣਦੀ ਨਹੀਂ।
ਜਾਣ ਬੁੱਝ ਕੇ ਉਹ ਪਹਿਚਾਣਦੀ ਨਹੀਂ, ਜਾਣ ਬੁੱਝ ਕੇ ਉਹ ਪਹਿਚਾਣਦੀ ਨਹੀਂ।
ਕੋਲੋਂ ਲੰਘ ਜਾਂਦੀ ਜਿਵੇਂ ਜਾਣਦੀ ਨਹੀਂ, ਜਾਣ ਬੁੱਝ ਕੇ ਉਹ ਪਹਿਚਾਣਦੀ ਨਹੀਂ। ਹਟ ਗਈ ਏ ਕਰਨੀਆਂ ਛੇੜਖਾਨੀਆਂ, ਹਟ ਗਈ ਏ ਕਰਨੀਆਂ ਛੇੜਖਾਨੀਆਂ, ਚਾਂਦੀ ਦੀ ਪੰਜੇਬ ਛਣਕਾਉਣੋਂ ਹਟ ਗਈ। ਚਾਰ ਲਾਵਾਂ ਲੈ ਕੇ ਉਹ ਮਾਹੀ ਦੀ ਬਣ ਗਈ। ਚਾਰ ਲਾਵਾਂ ਲੈ ਕੇ ਉਹ ਮਾਹੀ ਦੀ ਬਣ ਗਈ, ਵਿਆਹ ਤੋਂ ਬਾਅਦ ਚੰਦਰੀ ਬਣਾਉਣੋਂ ਹਟ ਗਈ। ਇੱਕੋ ਦਮ ਪੈ ਗਿਆ ਫਰਕ ਉਹਦੇ ਵਿੱਚ। ਮਾੜੀ ਨਹੀਂ ਕਹਿੰਦਾ ਮੈਂ ਭੁਲਾਉਣ ਵਾਲੀ ਨੂੰ, ਜ਼ਿੰਦਗੀ ਦੁੱਖਾਂ ਦੇ ਵਿੱਚ ਪਾਉਣ ਵਾਲੀ ਨੂੰ।
ਜ਼ਿੰਦਗੀ ਦੁੱਖਾਂ ਦੇ ਵਿੱਚ ਪਾਉਣ ਵਾਲੀ ਨੂੰ, ਜ਼ਿੰਦਗੀ ਦੁੱਖਾਂ ਦੇ ਵਿੱਚ ਪਾਉਣ ਵਾਲੀ ਨੂੰ।
ਮਾੜੀ ਨਹੀਂ ਕਹਿੰਦਾ ਮੈਂ ਭੁਲਾਉਣ ਵਾਲੀ ਨੂੰ, ਜ਼ਿੰਦਗੀ ਦੁੱਖਾਂ ਦੇ ਵਿੱਚ ਪਾਉਣ ਵਾਲੀ ਨੂੰ। ਘੋੜੀਏ ਦੇ ਦੀਪੇ ਸੁਖੀ ਵਸਦੀ ਰਹੇ, ਘੋੜੀਏ ਦੇ ਦੀਪੇ ਸੁਖੀ ਵਸਦੀ ਰਹੇ, ਪੈਲੀਆਂ ਤੇ ਚੋਗ ਜੋ ਜਗਾਉਣੋਂ ਹਟ ਗਈ। ਚਾਰ ਲਾਵਾਂ ਲੈ ਕੇ ਉਹ ਮਾਹੀ ਦੀ ਬਣ ਗਈ, ਵਿਆਹ ਤੋਂ ਬਾਅਦ ਚੰਦਰੀ ਬੁਲਾਉਣੋਂ ਹਟ ਗਈ। ਚਾਰ ਲਾਵਾਂ ਲੈ ਕੇ ਉਹ ਮਾਹੀ ਦੀ ਬਣ ਗਈ, ਵਿਆਹ ਤੋਂ ਬਾਅਦ ਚੰਦਰੀ ਬੁਲਾਉਣੋਂ ਹਟ ਗਈ। ਇੱਕੋ ਦਮ ਪੈ ਗਿਆ ਫਰਕ ਉਹਦੇ ਵਿੱਚ।
ਸੋ ਇਸ ਦੇ ਨਾਲ ਹੀ ਬਈ ਸਿੱਧੂ ਯਾਤਰੀ ਵਾਲਾ, ਜਿਹੜੇ ਗੀਤਕਾਰ ਬੈਠੇ ਅੱਜ ਉਹਨਾਂ ਦਾ ਆਪਣਾ ਸਥਾਈ ਅੰਦਰੇ ਗਾਵਾਂ ਖੁਸ਼ ਕਰਕੇ ਜਾਊਂ, ਮੁੜ ਕੇ ਨਾ ਫੋਨ ਲਾ ਲਿਆ ਜੇ ਮੇਰਾ ਨਹੀਂ ਗਾਇਆ ਸੀ। ਆ ਵੰਗਾ ਸ਼ੰਕਾਣਾ ਵੇਰ ਨਹੀਂ ਕੱਢ ਯਾਰ। ਹਾਂ, ਇਹ ਗੀਤ ਬਾਈ ਦਾ ਵਾਵਾ ਸੀ ਨਾ ਫਿਰ। ਚਲੋ ਜੀ। ਅਸੀਂ ਤੈਨੂੰ ਅੰਬਰਾਂ ਤੇ ਉੱਡਣਾ ਸਿਖਾਇਆ, ਅਸੀਂ ਤੈਨੂੰ ਅੰਬਰਾਂ ਤੇ ਉੱਡਣਾ ਸਿਖਾਇਆ, ਤੈਨੂੰ ਆਉਂਦੀਆਂ ਨਾ ਸੰਗਾਂ। ਘਰਾਂ ਮੂਹਰੋਂ ਲੰਘਦੀ ਤੂੰ ਨਿੱਤ ਵੈਰਨੇ ਨੀ ਛਣਕਾ ਕੇ ਸਾਡੇ ਵੰਗਾ। ਘਰਾਂ ਮੂਹਰੋਂ ਲੰਘਦੀ ਤੂੰ ਨਿੱਤ ਵੈਰਨੇ ਨੀ ਛਣਕਾ ਕੇ ਸਾਡੇ ਵੰਗਾ। ਅਸੀਂ ਨਾਲ ਤੇਰੇ ਨਾਲ ਪਿਆਰ ਪਾ ਕੇ ਖੱਟਿਆ ਏ ਕੀ ਐਵੇਂ ਲੋਕਾਂ ਕੋਲੋਂ ਮਾੜੇ ਅਖਵਾਏ। ਨੀ ਵੰਗਾ ਛਣਕਾਣਾ ਵੈਰਨੇ ਪੱਟੇ ਪਹਿਲਾਂ ਦੇ ਰਾਸ ਨਹੀਂ ਆਏ। ਨੀ ਵੰਗਾ ਛਣਕਾਣਾ ਵੈਰਨੇ ਪੱਟੇ ਪਹਿਲਾਂ ਦੇ ਰਾਸ ਨਾ ਆਏ। ਅਸੀਂ ਤੇਰੇ ਪਿਆਰ, ਅਸੀਂ ਤੈਨੂੰ ਮਾੜਾ ਨੀ ਜ਼ਬਾਨ ਵਿੱਚੋਂ ਕਹਿਣਾ, ਭਾਵੇਂ ਦੇਵੀਂ ਤੂੰ ਉਲਾਂਭਾ ਸਾਡੇ ਪਿਆਰ ਨੂੰ। ਅਸੀਂ ਤੇਰਾ ਮਾੜਾ ਦੱਸ ਕਹਿ ਰਿਹਾ ਏ ਕਿ ਭਾਂਡੇ ਲੋਕਾਂ ਵਿੱਚ ਦਿਨ ਰਾਤ ਯਾਰ ਨੂੰ। ਜਿਹੜੀ ਗਲੀ ਵਿੱਚ ਅਸੀਂ ਖਵਾਇਆ ਪਿਆ ਤੇ ਤੈਨੂੰ ਅਸੀਂ ਉਹਦੇ ਵਿੱਚ ਛੇਕ ਕਰਵਾਏ। ਨੀ ਵੰਗਾ ਛਣਕਾਣਾ ਵੈਰਨੇ ਪੱਟੇ ਪਹਿਲਾਂ ਦੇ ਰਾਸ ਨਹੀਂ ਆਏ। ਪੱਟੇ ਪਹਿਲਾਂ ਦੇ ਰਾਸ ਨਹੀਂ ਆਏ।
ਭੁੱਲ ਗਈ ਤੂੰ ਕਿਵੇਂ ਉਸ ਵੇਲੇ ਦੀਆਂ ਰੌਣਕਾਂ ਨੂੰ, ਜਿੱਥੇ ਬਹਿ ਕੇ ਰਹੀ ਮੌਜਾਂ ਮਾਣਦੀ। ਇੰਨਾ ਦਸ ਕਾਸ ਦਾ ਤੂੰ ਕਰਦੀ ਕਮਾਂਡ, ਗੱਲਾਂ ਤੇਰੇ ਜਿਵੇਂ ਹੁੰਦੀ ਨਹੀਂ ਉਹ ਜਾਣਦੀ। ਸਾਡੇ ਤਾਂ ਬਰਾਬਰ ਤੂੰ ਆਟੇ ਵਿੱਚ ਲੂਣ, ਭਾਵੇਂ ਸੋਨੇ ਵਿੱਚ ਤੈਨੂੰ ਕੋਈ ਫੜਾਏ। ਨੀ ਵੰਗਾ ਛਣਕਾਣਾ ਵੈਰ ਨੇ ਸਾਡੇ ਪਹਿਲਾਂ ਦੇ ਰਾਸ ਨਹੀਂ ਆਏ। ਨੀ ਵੰਗਾ ਛਣਕਾਣਾ ਵੈਰ ਨੇ ਸਾਡੇ ਪਹਿਲਾਂ ਦੇ ਰਾਸ ਨਹੀਂ ਆਏ। ਨਹੀਂ ਉਹ ਵੰਗਾਂ ਵਾਲੇ ਛਣਕਾਟੇ ਵਿੱਚ ਆਉਂਦੇ, ਭਾਵੇਂ ਕੋਸ਼ਿਸ਼ ਕਰੀ ਤੂੰ ਲੱਖ ਵਾਰੀ ਨੀ। ਯਾਤਰੀ ਵਾਲੇ ਨੂੰ ਕਿਹੜਾ ਲਾ ਦੇਗੀ ਤੂੰ ਪਾਰ, ਪਹਿਲਾਂ ਮੇਜਰ ਨਾ ਕਰ ਗਈ ਗਦਾਰੀ ਨੀ। ਯਾਤਰੀ ਵਾਲੇ ਨੂੰ ਕਿਹੜਾ ਲਾ ਦੇਗੀ ਤੂੰ ਪਾਰ, ਪਹਿਲਾਂ ਮੇਜਰ ਨਾ ਕਰ ਗਈ ਗਦਾਰੀ ਨੀ। ਲੱਛਣੋਂ ਜਵੇ ਪੱਲਾ ਸਿੱਧੂ ਵੀ ਛਡਾਲੂ, ਜਦੋਂ ਕੰਨੀ ਹੱਥ ਉਹਦੇ ਤੂੰ ਲਵਾਏ। ਨੀ ਵੰਗਾ ਛਣਕਾਣਾ ਵੈਰ ਨੇ ਸਾਡੇ ਪਹਿਲਾਂ ਦੇ ਰਾਸ ਨਹੀਂ ਆਏ। ਵੰਗਾ ਛਣਕਾਣਾ ਵੈਰ ਨੇ ਸਾਡੇ ਪਹਿਲਾਂ ਦੇ ਰਾਸ ਨਹੀਂ ਆਏ। ਨੀ ਵੰਗਾ ਛਣਕਾਣਾ ਵੈਰ ਨੇ ਸਾਡੇ ਪਹਿਲਾਂ ਦੇ ਰਾਸ ਨਹੀਂ ਆਏ। ਸੋ ਲਾਸਟ ਗੀਤ ਗਾ ਦਿਆਂਗੇ, ਬਸ ਕਰਾਂ ਹੁਣ ਤਾਂ ਦੱਸ ਦੇ ਫੇਰ ਨਾ ਕੀ ਲੱਗਾ ਹੀ ਰਿਹਾ। ਚੇਲਾ ਕਹਿੰਦਾ ਸੀਗਾ ਸਟੇਜ ਤੇ ਕਬਜ਼ਾ ਕਰ ਲਿਆ। ਬਾਈ ਰਾਜਕੌਰ ਸਿੰਘ ਵਾਲਾ ਬੈਠਾ ਹੈ, ਉਹਨਾਂ ਦਾ ਵੀ ਗੀਤ। ਹੈਲੋ, ਚਲੋ ਜੀ। ਬੋਤਲ ਜਦੋਂ ਦਿਸਦੀ ਕੈਸਟ ਇੱਕ ਸੁਪਰ ਡੁਪਰ ਹਿੱਟ ਸੀਗੀ। ਉਹਦੇ ਚ ਕੀ ਸੀਗਾ ਬਾਈ ਰਾਜਕੌਰ ਸਿੰਘ ਵਾਲਾ ਸਭ ਨੂੰ ਪਤਾ ਹੈ। ਪਿੰਡ ਕੋਹਰ ਸਿੰਘ ਵਾਲਾ ਅੱਜ ਰਾਜ ਨੂੰ ਸੂਰਜ ਵੀ ਦੂਰ ਜਾਪਦਾ। ਚਲੋ ਜੀ। ਵਸ ਚੱਲੀ ਨਾ ਬਗਾਨੀ ਹੋ ਗਈ ਅੱਜ ਤੋਂ, ਵਸ ਚੱਲੀ ਨਾ ਬਗਾਨੀ ਹੋ ਗਈ ਅੱਜ ਤੋਂ, ਤੂੰ ਕਹਿ ਕੇ ਮਾਰੀ ਸੀਨੇ ਸੱਟਣੀ। ਮੇਰੀ ਆਖ ਮਜਬੂਰੀ ਪੱਟ ਹੋਣਗੇ, ਤੂੰ ਫੈਸਲਾ ਸੁਣਾ ਤਾਂ ਝੱਟਣੀ। ਮੇਰੀ ਆਖ ਮਜਬੂਰੀ ਪੱਟ ਹੋਣਗੇ, ਤੂੰ ਫੈਸਲਾ ਸੁਣਾ ਤਾਂ ਝੱਟਣੀ। ਆਪਣੇ ਤੂੰ ਫੈਸਲਾ ਸੁਣਾ ਤਾਂ ਝੱਟਣੀ।
ਮੇਰਾ ਚੱਲਦਾ ਨਾ ਜ਼ੋਰ ਅੱਗੇ ਮਾਪਿਆਂ ਤੂੰ ਕਰ ਫਰਮਾਨ ਗਈ। ਖਾਣ ਵਾਲੀਏ ਸਵਾਦ ਤੈਨੂੰ ਆਇਆ ਨਾ ਤੇ ਬੱਕਰੇ ਦੀ ਜਾਨ ਗਈ। ਖਾਣ ਵਾਲੀਏ ਸਵਾਦ ਤੈਨੂੰ ਆਇਆ ਨਾ ਤੇ ਬੱਕਰੇ ਦੀ ਜਾਨ ਗਈ। ਸਜ਼ਾ ਮਿਲੂ ਤੈਨੂੰ ਕੀਤੇ ਤੇਰੇ ਪਾਪ ਦੀ, ਸਜ਼ਾ ਮਿਲੂ ਤੈਨੂੰ ਕੀਤੇ ਤੇਰੇ ਪਾਪ ਦੀ, ਤੇ ਬੁਰੀ ਤੇਰੀ ਹੋਊ ਗਤ ਨੀ। ਮੇਰੀ ਆਖ ਮਜਬੂਰੀ ਪੱਟ ਹੋਣੀ ਏ, ਤੂੰ ਫੈਸਲਾ ਸੁਣਾ ਦਾ ਝੱਟ ਨੀ। ਮੇਰੀ ਆਖ ਮਜਬੂਰੀ ਪੱਟ ਹੋਣੀ ਏ, ਤੂੰ ਫੈਸਲਾ ਸੁਣਾ ਦਾ ਝੱਟ ਨੀ। ਆਪਣੇ ਤੂੰ ਫੈਸਲਾ ਸੁਣਾ ਦਾ ਝੱਟ ਨੀ। ਲੈ ਕੇ ਮਜਬੂਰੀ ਦਿਲਾਂ ਦੀ ਆ ਖੋਟੀ ਐ, ਤੂੰ ਖਰੀ ਨਹੀਂ ਹੋ ਸਕਦੀ। ਲੈ ਕੇ ਓਟਣੀ ਸਮਾਜ ਦੀਆਂ ਰੀਤਾਂ ਦੀ ਤੂੰ ਬਰੀ ਨਹੀਂ ਹੋ ਸਕਦੀ। ਲੈ ਕੇ ਓਟਣੀ ਸਮਾਜ ਦੀਆਂ ਰੀਤਾਂ ਦੀ ਤੂੰ ਬਰੀ ਨਹੀਂ ਹੋ ਸਕਦੀ। ਤੇਰੇ ਮੱਥੇ ਨੀ ਕਲੰਕ ਬੇਵਫਾਈ ਦਾ, ਤੇਰੇ ਮੱਥੇ ਨੀ ਕਲੰਕ ਬੇਵਫਾਈ ਦਾ, ਰਹਿਣਾ ਜੱਗ ਜਿਉਂਦੇ ਤੱਕ ਨੀ। ਮੇਰੀ ਆਖ ਮਜਬੂਰੀ ਪੱਟ ਹੋਣੀ ਏ, ਤੂੰ ਫੈਸਲਾ ਸੁਣਾ ਦਾ ਝੱਟ ਨੀ। ਮੇਰੀ ਆਖ ਮਜਬੂਰੀ ਪੱਟ ਹੋਣੀ ਏ, ਤੂੰ ਫੈਸਲਾ ਸੁਣਾ ਦਾ ਝੱਟ ਨੀ। ਆਪਣੇ ਤੂੰ ਫੈਸਲਾ ਸੁਣਾ ਦਾ ਝੱਟ ਨੀ। ਤੇਰੀ ਨਗਰੀ ਨੀ ਪੈਰ ਪਾਉਣਾ ਅੱਜ ਤੋਂ ਮੈਂ ਸੁਣ ਫੈਸਲਾ ਨੀ ਆਪਦਾ। ਪਿੰਡ ਕੋਰ ਸਿੰਘ ਵਾਲਾ ਅੱਜ ਰਾਜ ਨੂੰ ਹੈ ਸੂਰਜੋਂ ਵੀ ਦੂਰ ਜਾਪਦਾ। ਪਿੰਡ ਕੋਰ ਸਿੰਘ ਵਾਲਾ ਅੱਜ ਰਾਜ ਨੂੰ ਹੈ ਸੂਰਜੋਂ ਵੀ ਦੂਰ ਜਾਪਦਾ। ਬੈਠਾ ਰੋਲਿਆ ਕਰੂੰਗਾ ਤੋਰੀ ਜੱਗ ਤੋਂ, ਬਹਿ ਕੇ ਰੋਲਿਆ ਕਰੂੰਗਾ ਚੋਰੀ ਜੱਗ ਤੋਂ, ਮੈਂ ਪੜ ਪੜ ਤੇਰੇ ਖੱਤ ਨੀ। ਮੇਰੀ ਆਖ ਮਜਬੂਰੀ ਪੱਟ ਹੋਣੀ ਏ, ਤੂੰ ਫੈਸਲਾ ਸੁਣਾ ਤਾ ਜੱਟ ਨੀ। ਮੇਰੀ ਆਖ ਮਜਬੂਰੀ ਪੱਟ ਹੋਣੀ ਏ, ਤੂੰ ਫੈਸਲਾ ਸੁਣਾ ਤਾ ਜੱਟ ਨੀ। ਆਪਣੇ ਤੂੰ ਫੈਸਲਾ ਸੁਣਾ ਤਾ ਜੱਟ ਨੀ, ਤੂੰ ਫੈਸਲਾ ਸੁਣਾ ਤਾ ਜੱਟ ਨੀ। ਚੰਗਾ ਲੱਗਾ ਤਾੜੀ ਮਾਰ ਦਿਓ। ਚਲੋ ਮਿਹਰਬਾਨੀ।